ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ, ਕਿਤੇ ਕੋਈ ਰੋਂਦਾ
ਉਹ ਕੈਪਟਨ ਸਾਹਿਬ, ਕਿਹਦੀ ਚਿੱਠੀ ਆ ਗਈ ਹੁਣ? ਕੀ ਲਿਖਿਆ ਚਿੱਠੀ 'ਚ?
ਉਹ ਕੀ ਦੱਸਾਂ ਸੁੱਖੇ ਵੀਰ, ਦਿੱਲੀ ਵਾਲਿਆਂ ਨੇ ਚੋਰ ਕੱਢ ਕੇ ਜੇਬ ਕਤਰਾ ਰੱਖ ਲਿਆ।
ਚਾਚਾ, ਗਲਤ ਗੱਲ ਆ ਦਿੱਲੀ ਵਾਲਿਆਂ ਦੀ, ਪਤੰਦਰਾਂ ਨੇ ਇਮਾਨਦਾਰੀ ਵੀ ਹਰਾਤੀ। ਚਲੋ ਇੱਕ ਗੱਲ ਤਾਂ ਵਧੀਆ ਹੋਈ, ਲਾਲੇ ਦਾ ਹਾਲ ਦੇਖ ਕੇ ਪੰਜਾਬ ਵਾਲੇ ਨੂੰ ਵੀ ਅਕਲ ਆਜੂ, ਨਹੀਂ 2027 'ਚ ਉਹਦਾ ਵੀ ਭੂੰ ਭੜੱਸ ਹੋਇਆ ਸਮਝੋ। ਵੈਸੇ ਆਹ ਚੱਲਦੇ ਵੋਟਾਂ ਦੀ ਕਾਊਂਟਿੰਗ ਦੇ ਵਿੱਚ ਇਕੱਲਾ ਰਾਹੁਲ ਗਾਂਧੀ ਆ ਜਿਹੜਾ ਪਤੰਦਰ ਟੈਨਸ਼ਨ ਫਰੀ ਆ, ਨਾ ਉਹਨੂੰ ਜਿੱਤਣ ਦੀ ਟੈਨਸ਼ਨ ਨਾ ਹਾਰਨ ਦਾ ਗਮ ਆ।
ਟੈਨਸ਼ਨ ਮਿੱਤਰਾਂ ਨੂੰ ਹੈ ਨੀ, ਨੀ ਟੈਨਸ਼ਨ ਮਿੱਤਰਾਂ ਨੂੰ ਹੈ ਨੀ।